ਕਿ ਦਰਬਾਰ ਸਾਹਿਬ ਕੋਈ ਟੂਰਿਸਟ ਸਪੌਟ ਨਹੀਂ ਹੈ। ਅਸੀਂ ਟੂਰਿਸਟ ਸਪੌਟ ਮੰਨ ਕੇ ਤੁਸੀਂ ਕੰਪਨੀ ਬਾਗ ਨਹੀਂ ਸੀ ਗਏ ਕਿ ਇੱਧਰ ਯੋਗ ਆਸਣ ਕਰਕੇ ਨਹੀਂ, ਇੱਧਰ ਮਨ ਦੀ ਖੁਰਾਕ ਮਿਲਦੀ ਹੈ। ਮਰਿਆਦਾ ਦੀ ਉਲੰਘਣਾ ਵੀ ਆਪਾਂ ਕੀਤੀ, ਇੱਕ ਤਾਂ ਚੋਰੀ ਉਤੋਂ ਸੀਨਾ ਜੋਰੀ। ਮਰਿਆਦਾ ਦੀ ਉਲੰਘਣਾ ਆਪਾਂ ਕੀਤੀ, ਉਧਰੋਂ ਆਪਾਂ ਬਚ ਕੇ ਕਿਹਾ ਕਿ ਅਸੀਂ ਜੀ ਮਾਫੀ ਮੰਗਦੇ ਹਾਂ। ਕਿ ਕੋਈ ਕੱਲ੍ਹ ਨੂੰ ਜਾ ਕੇ ਮੰਦਿਰ ਦੇ ਵਿੱਚ ਇੱਕ ਮਰਿਆਦਾ ਹੁੰਦੀ ਹੈ, ਉਹਦੀ ਉਲੰਘਣਾ ਕਰ ਦਿੰਦਾ ਹੈ, ਮਸਜਿਦ 'ਚ ਜਾ ਕੇ ਉਲੰਘਣਾ ਕਰ ਦਿੰਦਾ ਹੈ, ਚਰਚ 'ਚ ਜਾ ਕੇ ਇੱਕ ਮਰਿਆਦਾ ਹੈ ਉਧਰ ਉਹਨਾਂ ਦੀ ਆਪਣੇ ਹਿਸਾਬ ਦੇ ਨਾਲ, ਉਧਰ ਜਾ ਕੇ ਉਲੰਘਣਾ ਕਰ ਦਿੰਦਾ, ਅੱਗਿਓਂ ਕਹਿੰਦਾ ਕਿ ਤੁਸੀਂ ਗਲਤ ਹੋ। ਇਹਦੇ ਨਾਲੋਂ ਵੱਡੀ ਮੂਰਖਤਾ ਕਦੀ ਹੋਈ ਹੈ? ਕਿ ਕਿਸੇ ਅਸਥਾਨ ਤੇ ਅਸੀਂ ਗਏ ਹਾਂ, ਉਲੰਘਣਾ ਅਸੀਂ ਕੀਤੀ, ਅਗਾਂਹ ਅਸੀਂ ਚੈਲੰਜ ਕਰਨ ਲੱਗ ਪਏ ਹਾਂ, ਫਿਰ ਕਾਹਦੀ ਕਿਹੜੀ ਆਸਥਾ? ਫਿਰ ਇਹ ਗੱਲ ਸਿੱਧ ਹੋ ਜਾਂਦੀ ਹੈ ਭਾਈ ਸਾਹਿਬ ਕਿ ਉਹ ਬੀਬੀ ਆਸਥਾ ਤੇ ਸ਼ਰਧਾ ਦੇ ਨਾਲ ਨਹੀਂ ਸੀ ਆਈ, ਉਹ ਕਲਾਊਟ ਲੈਣ ਦੇ ਲਈ ਆਈ ਸੀ, ਉਹ ਰੀਲਾਂ ਬਣਾਉਣ ਦੇ ਲਈ ਆਈ ਸੀ। ਸੋ ਇਸ ਕਰਕੇ ਸਾਨੂੰ ਧਮਕੀਆਂ ਦੇਣ ਦੀ ਲੋੜ ਨਹੀਂ, ਕੋਈ ਕੇਸ ਵਾਪਸ ਨਹੀਂ ਹੋਣਗੇ ਤੇ ਇਹਦੇ ਜਿਹੜੇ ਖਮਿਆਜੇ ਤੁਹਾਨੂੰ ਹੋਰ ਤਿੱਖੇ ਰੂਪ ਦੇ ਵਿੱਚ ਤੁਹਾਨੂੰ ਭੁਗਤਣੇ ਪੈਣੇ ਆ ਤੇ ਸਿੱਖ ਪੰਥ ਤੁਹਾਨੂੰ ਇਸ ਚੀਜ਼ ਦੇ ਲਈ, ਕੁਤਾਹੀ ਦੇ ਲਈ ਕਦੀ ਵੀ ਮਾਫ ਨਹੀਂ ਕਰੇਗਾ। ਇਹ ਵੀ ਜੇ ਤੁਸੀਂ ਮਾਫੀ ਮੰਗੋ ਤੇ ਫਿਰ ਜਿਹੜਾ ਇਹ ਉਹ ਇਸ ਦੇ ਉੱਤੇ ਵਿਚਾਰ ਕੀਤਾ ਜਾ ਸਕਦਾ, ਜਥੇਦਾਰ ਸਾਹਿਬ ਇਹਦੇ ਤੇ ਵਿਚਾਰ ਕਰਨਗੇ।
ਸੋਸ਼ਲ ਮੀਡੀਆ ਤੇ ਵਾਇਰਲ ਹੋਈ ਜਿਹੜੀ ਯੋਗਾ ਵਾਲੀ ਲੜਕੀ ਆ, ਤਾਂ ਉਸ ਵੱਲੋਂ ਜਿਹੜਾ ਹੁਣ ਇੱਕ ਨਵਾਂ ਬਿਆਨ ਜਿਹੜਾ ਸਾਹਮਣੇ ਆਇਆ, ਜਿਸ ਦੇ ਵਿੱਚ ਉਸਨੇ ਕਿਹਾ ਕਿ ਜਿਹੜਾ SGPC ਵੱਲੋਂ ਕੇਸ ਕਰਾਇਆ ਗਿਆ ਉਹ ਵਾਪਸ ਲਵੇ। ਤਾਂ ਇਹ ਇਸ ਵਿਸ਼ੇ ਦੇ ਉੱਤੇ ਜ਼ਰੂਰ ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਕੰਵਰ ਚੜ੍ਹਤ ਸਿੰਘ ਜੀ। ਤਾਂ ਕਿਵੇਂ ਵੇਖਦੇ ਹੋ ਜੀ ਵਾਹਿਗੁਰੂ ਜੀ, ਕਿਉਂਕਿ ਜਿਸ ਤਰੀਕੇ ਦੇ ਨਾਲ ਹੁਣ ਉਸ ਲੜਕੀ ਦਾ ਨਵਾਂ ਬਿਆਨ ਸਾਹਮਣੇ ਆ ਗਿਆ ਕਿ ਜਿਹੜੀ SGPC ਆ ਉਹ ਕੇਸ ਵਾਪਸ ਲਵੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਉਸ ਭੈਣ ਨੂੰ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਦਰਬਾਰ ਸਾਹਿਬ ਕੋਈ ਟੂਰਿਸਟ ਸਪੌਟ ਨਹੀਂ ਹੈ। ਅਸੀਂ ਟੂਰਿਸਟ ਸਪੌਟ ਮੰਨ ਕੇ ਤੁਸੀਂ ਕੰਪਨੀ ਬਾਗ ਨਹੀਂ ਸੀ ਗਏ ਕਿ ਇੱਧਰ ਯੋਗ ਆਸਣ ਕਰਕੇ ਨਹੀਂ, ਇੱਧਰ ਮਨ ਦੀ ਖੁਰਾਕ ਮਿਲਦੀ ਹੈ ਤੇ ਇੱਕ ਇੱਧਰ ਵਿਧੀ ਵਿਧਾਨ ਹੈ ਕਿ ਇੱਕ ਮਰਿਆਦਾ ਹਰ ਧਾਰਮਿਕ ਸਥਾਨ ਦੀ ਇੱਕ ਹੁੰਦੀ ਹੈ। ਜੇ ਆਪਾਂ ਮਸਜਿਦ 'ਚ ਜਾਈਏ ਤੇ ਮਸਜਿਦ ਦੀ ਆਪਣੀ ਹੈ, ਕਿਸੇ ਮੰਦਿਰ 'ਚ ਜਾਓਗੇ ਵੱਖੋ ਵੱਖਰੇ ਮੰਦਿਰਾਂ ਦੀ ਆਪੋ ਆਪਣੀ ਮਰਿਆਦਾ ਹੈ ਹਿੰਦੂ ਧਰਮ ਦੇ ਵਿੱਚ ਵੀ। ਉਸੇ ਹਿਸਾਬ ਦੇ ਨਾਲ ਗੁਰਦੁਆਰੇ ਦੀ ਇੱਕ ਮਰਿਆਦਾ ਹੈ, ਇੱਕ ਬਾਊਂਡਰੀ ਹੈ ਕਿ it is not a picnic spot, ਸਭ ਤੋਂ ਪਹਿਲੀ ਗੱਲ। ਦੂਜੀ ਗੱਲ ਕਿ ਆਪਾਂ ਮਰਿਆਦਾ ਦੀ ਉਲੰਘਣਾ ਵੀ ਆਪਾਂ ਕੀਤੀ, ਇੱਕ ਤਾਂ ਚੋਰੀ ਉਤੋਂ ਸੀਨਾ ਜੋਰੀ। ਮਰਿਆਦਾ ਦੀ ਉਲੰਘਣਾ ਆਪਾਂ ਕੀਤੀ, ਉਧਰੋਂ ਆਪਾਂ ਬਚ ਕੇ ਕਿਹਾ ਕਿ ਅਸੀਂ ਜੀ ਮਾਫੀ ਮੰਗਦੇ ਹਾਂ, ਉਧਰ ਗਏ ਸਾਨੂੰ ਗਨਮੈਨ ਮਿਲ ਗਏ। ਵੇਖੋ ਇਹਦੇ ਪਿੱਛੇ ਕ੍ਰੋਨੋਲੋਜੀ ਸਮਝੋ, ਇੱਧਰ ਆਏ, ਉਲੰਘਣਾ ਕੀਤੀ, ਮਾਫੀ ਮੰਗ ਕੇ ਨਿਕਲ ਗਏ, ਉਧਰ ਗਏ ਵਾਪਸ ਤਾਂ ਉਧਰ ਸਾਨੂੰ ਗਨਮੈਨ ਮਿਲ ਪਏ ਤੇ ਅਸੀਂ ਕਿਹਾ ਜੀ ਸਰਕਾਰ ਦਾ ਬਹੁਤ ਧੰਨਵਾਦ ਹੈ। ਫਿਰ ਸ਼ਹਿ ਸਾਨੂੰ ਹੋਰ ਮਿਲ ਗਈ। ਅਸੀਂ ਤਾਂ ਇਹੀ ਕਹਾਂਗੇ ਨਾ ਕਿ ਸਾਨੂੰ ਅਸੀਂ ਸਭ ਕੁਝ ਸਾਹਮਣੇ ਅਨਫੋਲਡ ਹੁੰਦਾ ਵੇਖਦਾ ਪਿਆ। ਉਧਰ ਜਾ ਕੇ ਗਨਮੈਨ ਮਿਲ ਗਏ, ਹੁਣ ਸਾਨੂੰ ਸ਼ਹਿ ਮਿਲ ਗਈ, ਹੌਸਲੇ ਸਾਡੇ ਬੁਲੰਦ ਹੋ ਗਏ, ਅਸੀਂ SGPC ਨੂੰ ਚੈਲੰਜ ਕਰਨ ਲੱਗ ਪਏ ਹਾਂ।
ਕਿ ਤੁਸੀਂ ਜੀ ਆਪਣਾ ਕੇਸ ਵਾਪਸ ਲਓ, ਨਹੀਂ ਤਾਂ ਅਸੀਂ ਲੀਗਲੀ ਤੁਹਾਡੇ ਨਾਲ ਫਾਈਟ ਕਰਾਂਗੇ। ਕਾਹਦੇ ਲਈ ਫਾਈਟ ਕਰਾਂਗੇ? ਕਿ ਸਾਨੂੰ ਮੱਥਾ ਟੇਕਣ ਦੀ ਅਕਲ ਨਹੀਂ, ਇਸ ਕਰਕੇ ਫਾਈਟ ਕਰਾਂਗੇ? ਕਿ ਕੋਈ ਕੱਲ੍ਹ ਨੂੰ ਜਾ ਕੇ ਮੰਦਿਰ ਦੇ ਵਿੱਚ ਇੱਕ ਮਰਿਆਦਾ ਹੁੰਦੀ ਹੈ, ਉਹਦੀ ਉਲੰਘਣਾ ਕਰ ਦਿੰਦਾ ਹੈ, ਮਸਜਿਦ 'ਚ ਜਾ ਕੇ ਉਲੰਘਣਾ ਕਰ ਦਿੰਦਾ ਹੈ, ਚਰਚ 'ਚ ਜਾ ਕੇ ਇੱਕ ਮਰਿਆਦਾ ਹੈ ਉੱਧਰ ਉਹਨਾਂ ਦੀ ਆਪਣੇ ਹਿਸਾਬ ਦੇ ਨਾਲ, ਉੱਧਰ ਜਾ ਕੇ ਉਲੰਘਣਾ ਕਰ ਦਿੰਦਾ, ਅੱਗਿਓਂ ਕਹਿੰਦਾ ਕਿ ਤੁਸੀਂ ਗਲਤ ਹੋ। ਇਹਦੇ ਨਾਲੋਂ ਵੱਡੀ ਮੂਰਖਤਾ ਕਦੀ ਹੋਈ ਹੈ? ਸੋ ਇਸ ਕਰਕੇ ਉਸ ਭੈਣ ਦਾ ਇਹ ਗੱਲਾਂ ਕਰਨੀਆਂ ਕਿ ਅਸੀਂ ਜੀ ਹੁਣ ਮੈਂ ਲੀਗਲੀ ਫਾਈਟ ਕਰੂੰਗੀ, ਕਰ ਲਓ ਜੀ, ਕੋਈ ਚੱਕਰ ਨਹੀਂ ਗਾ। ਇਹ ਤਾਂ ਤੁਹਾਡੇ ਲੀਗਲ ਫਾਈਟ ਦੇ ਨਾਲ ਸ਼੍ਰੀ ਦਰਬਾਰ ਸਾਹਿਬ ਦੀ ਮਰਿਆਦਾ ਨਹੀਂ ਇੱਧਰ ਅਸੀਂ ਖਰਾਬ ਕਰਨ ਦੇਣੀ ਜਾਂ ਅਸੀਂ ਬਦਲ ਨਹੀਂ ਦੇਣੀ। ਸੋ ਇਹ ਪਹਿਲਾਂ ਗੱਲ ਸਮਝਣੀ ਚਾਹੀਦੀ ਆ, ਜੇ ਇਸ ਦੇਸ਼ ਦੇ ਵਿੱਚ ਧਾਰਮਿਕ ਸੈਂਟੀਮੈਂਟਸ ਹਨ, ਹਰ ਧਰਮ ਦੇ ਆਪੋ ਆਪਣੇ ਧਾਰਮਿਕ ਸੈਂਟੀਮੈਂਟਸ ਨੇ, ਆਪੋ ਆਪਣੀ ਮਰਿਆਦਾ ਹੈ। ਸੋ ਜੇ ਅਸੀਂ ਉਹਨਾਂ ਦੀ ਕਦਰ ਹੀ ਨਹੀਂ ਕਰ ਸਕਦੇ ਤਾਂ ਫਿਰ ਭੈਣ ਜੀ ਲੈਣ ਕਿੱਧਰ ਆਏ ਸੀਗੇ? ਜੇ ਯੋਗ ਆਸਣ ਕਰਨੇ ਤੇ ਜਾ ਕੇ ਕੰਪਨੀ ਬਾਗ 'ਚ ਕਰੋ, ਠੀਕ ਹੈ ਕਿ ਨਹੀਂ? ਇੱਕ ਮਰਿਆਦਾ ਹੁੰਦੀ ਹੈ, ਇੱਧਰ ਸਭੇ ਸਾਂਝੀ ਵਾਲ ਸਦਾਇਨ ਤਾਂ ਕੋਈ ਨਾ ਦੱਸੇ ਬਾਹਰਾ ਜੀਓ। ਇੱਧਰ ਤਨ ਦੀ ਖੁਰਾਕ ਵੀ ਹੈ, ਮਨ ਦੀ ਖੁਰਾਕ ਵੀ ਹੈ, ਇੱਧਰ ਕਿਸੇ ਨੂੰ ਕੋਈ ਮਨਾਹੀ ਨਹੀਂ, ਪਰ ਇੱਧਰ ਆਹ ਡਰਾਮਿਆਂ ਦੀ ਥਾਂ ਨਹੀਂ ਹੈਗੀ। ਇੱਧਰ ਮਨ ਦੀ ਖੁਰਾਕ ਛਕਣੀ ਹੈ ਤੇ ਕੀਰਤਨ ਸਰਵਣ ਕਰੋ, ਸਾਧਨਾ ਕਰਨੀ ਹੈ ਕਰੋ, ਬੰਦਗੀ ਕਰਨੀ ਹੈ ਕਰੋ, ਪਰ ਇਹ ਲੰਗਰ ਛਕ ਕੇ ਆਓ, ਠੀਕ ਹੈ। ਇੱਧਰ ਤਾਂ ਆਸਥਾ ਆਪਣੀ ਆਪਾਂ ਗੁਰੂ ਚਰਨਾਂ ਦੇ ਵਿੱਚ ਬੰਨਣੀ ਸੀ, ਬਜਾਏ ਕਿ ਆਪਾਂ ਚੁੱਕ ਕੇ ਤੇ ਪੁੱਠੇ ਥਾਂ ਨੂੰ ਜਾ ਕੇ ਤੇ ਤਾਂ ਪੈਰ ਤਾਂਹ ਨੂੰ ਕਰਕੇ ਸਿਰ ਠਾਹ ਨੂੰ ਕਰਕੇ ਤੇ ਆਪਾਂ ਯੋਗਾਸਨ ਕਰਨ ਡੇ ਹਾਂ। ਯੋਗਾਸਨ ਕਰਨ ਦੀ ਥਾਂ ਹੈ? ਹਰ ਜਗ੍ਹਾ ਦੀ ਇੱਕ ਆਪਣੀ ਥਾਂ ਹੁੰਦੀ ਹੈ, ਕੰਮ ਕਰਨ ਦੀ ਆਪਣੀ ਥਾਂ ਹੁੰਦੀ ਹੈ। ਹੁਣ ਮੈਂ ਕਹੂੰਗਾ ਕਿ ਜਿਹੜਾ ਕੰਮ ਡਰਾਇੰਗ ਰੂਮ 'ਚ ਕਰਨ ਵਾਲਾ ਤੁਸੀਂ ਜਾ ਕੇ ਬਾਥਰੂਮ 'ਚ ਕਰੋ, ਇੰਝ ਹੁੰਦਾ ਆ? ਜਾਂ ਜਿਹੜਾ ਕੰਮ ਜਿਹੜਾ ਏ ਉਹ ਬਾਹਰ ਕਰਨ ਵਾਲਾ ਉਹ ਅੰਦਰ ਆ ਕੇ ਕਰੋ, ਇੰਝ ਹੁੰਦਾ? ਸੋ ਇਹ ਤਾਂ ਇੱਕ ਬਹੁਤ ਵੱਡੇ ਸਕੇਲ ਦੇ ਉੱਤੇ ਆਪਾਂ ਇੱਕ ਕੁਤਾਹੀ ਕੀਤੀ ਸੀ। ਸਰਕਾਰ ਦੀ ਸਾਨੂੰ ਸ਼ਹਿ ਆ ਗਈ, ਸਰਕਾਰ ਨੇ ਸਾਨੂੰ ਚੁੱਕ ਲਿਆ, ਹੁਣ ਸਰਕਾਰੀ ਬੋਲੀ ਆਪਣਾ ਬੋਲਣੀ ਪਏ। ਤੇ ਇਹੋ ਜਿਹੀਆਂ ਕਈ ਸਰਕਾਰਾਂ ਆਈਆਂ। ਸਿੱਖ ਜਿਹੜੇ ਨੇ ਉਹ ਝੁਕਦੇ ਆ ਤੇ ਅਕਾਲ ਦੇ ਤਖਤ ਦੇ ਅੱਗੇ ਝੁਕਦੇ ਆ, ਉਹ ਝੂਠੇ ਤਖਤਾਂ ਦੇ ਫੋਕੇ ਧਮਕੀਆਂ ਅੱਗੇ ਝੁਕਦੇ ਨਹੀਂ। ਸੋ ਆਹ ਬੀਬੀ ਜਿਹੜੀ ਆ ਪਹਿਲੀ ਵਾਰੀ ਮੇਰੇ ਖਿਆਲ ਨਾਲ ਇਹਦਾ ਵਾਹ ਪਿਆ ਵਾ ਸਿੱਖਾਂ ਦੇ ਨਾਲ, ਇਹ ਟਲ ਜਵੇ। ਅਸੀਂ ਇਹਦੀਆਂ ਫੋਕੀਆਂ ਧਮਕੀਆਂ ਤੋਂ ਤੇ ਫੋਕੀਆਂ ਸਰਕਾਰਾਂ ਦੀਆਂ ਧਮਕੀਆਂ ਤੋਂ ਡਰਨ ਵਾਲੇ ਨਹੀਂ।
ਪਰ ਕਿਵੇਂ ਵੇਖਦੇ ਹੋ, ਉਸ ਵੱਲੋਂ ਇਹ ਵੀ ਕਿਹਾ ਗਿਆ ਕਿ ਜਿਹੜਾ ਸੇਵਾਦਾਰ ਸੀਗਾ ਉਸ ਨੇ ਜਿਹੜੀ ਮੇਰੀ ਵੀਡੀਓ ਆ ਜਾਂ ਫੋਟੋ ਆ ਉੱਥੇ ਬਣਾਈ ਆ, ਤਾਂ ਜੇਕਰ ਮੈਂ ਗਲਤ ਹੁੰਦੀ ਤਾਂ ਉਹ ਰੋਕ ਵੀ ਸਕਦਾ।
ਜਿਹੜੀ ਉਹਨੇ ਹੱਥ ਜੋੜ ਕੇ ਫੋਟੋ ਖਿੱਚੀ ਆ ਨਾ, ਉਹ ਖਿੱਚਦੀ ਹੋਊਗੀ ਉਹਨੇ ਜਿਹੜਾ ਆ ਸੇਵਾਦਾਰ। ਇੱਧਰ ਲੋਕੀ ਆਉਂਦੇ ਆ ਤੇ ਲੋਕੀ ਆਪਣੀ ਯਾਦਾਂ ਨਾਲ ਲੈ ਕੇ ਜਾਂਦੇ ਕਿ ਅਸੀਂ ਇਸ ਪਵਿੱਤਰ ਸਥਾਨ ਤੇ, ਦੁਨੀਆ ਦੇ ਸਭ ਤੋਂ ਸਰਵੋੱਚ ਪਵਿੱਤਰ ਸਥਾਨ ਤੇ, ਜਿਹਨੂੰ golden temple ਕਹਿ ਦਿੰਦੇ ਬਾਹਰ ਵਾਲੇ, ਵੈਸੇ ਤਾਂ ਨਾਂ ਦਰਬਾਰ ਸਾਹਿਬ ਆ, ਕਿ ਅਸੀਂ ਇੱਧਰ ਮੱਥਾ ਟੇਕ ਕੇ ਗਏ ਹਾਂ, ਤੇ ਲੋਕੀ ਇੱਕ ਸ਼ਰਧਾ ਭਾਵਨਾ ਦੇ ਨਾਲ ਤਸਵੀਰ ਖਿਚਾ ਕੇ ਇੱਕ ਮੈਮੋਰੇਬਲ ਲੈ ਕੇ ਜਾਂਦੇ ਆ। ਉਦੋਂ ਬਾਅਦ ਤੁਸੀਂ ਪੁੱਠੇ ਸਿੱਧੇ ਹੋਈ ਜਾਓ, ਉਹਦੇ 'ਚ ਸੇਵਾਦਾਰ ਕੁਛ ਨਹੀਂ ਕਰੇਗਾ, ਕਿਉਂਕਿ ਆਪਾਂ ਤਾਂ ਇੱਕ ਸੇਵਾਦਾਰ ਤੋਂ ਫੋਟੋ ਖਿਚਾ ਲਈ ਆ ਹੱਥ ਬੰਨ੍ਹ ਕੇ, ਉਹ ਹੈਗੀ ਉਹਦੀ ਕੁੜੀ ਦੀ ਫੋਟੋ, ਪਰ ਜਿਹੜੀ ਦੂਜੀ ਆ ਉਹ ਆਪਾਂ ਆਪਣੇ ਸਾਥੀਆਂ ਤੋਂ ਖਿਚਾ ਲਈ ਤੇ ਨਾ ਆਪਾਂ ਸੇਵਾਦਾਰਾਂ ਦਾ ਲਾਈ ਜਾਂਦੇ, SGPC ਦਾ ਅਸੀਂ ਨਾਮ ਲਾਈ ਜਾਂਦੇ ਹਾਂ। ਕਿੰਨੀ ਬੇਸ਼ਰਮੀ ਵਾਲੀ ਸਾਨੂੰ ਜਿਹੜੀ ਆ ਗੱਲ ਸਮਝਣੀ ਚਾਹੀਦੀ ਆ ਕਿ ਕਿਸੇ ਅਸਥਾਨ ਤੇ ਅਸੀਂ ਗਏ ਆ, ਉਲੰਘਣਾ ਅਸੀਂ ਕੀਤੀ, ਅਗਾਂਹ ਅਸੀਂ ਚੈਲੰਜ ਕਰਨ ਲੱਗ ਪਏ ਆ, ਫਿਰ ਕਾਹਦੀ ਕਿਹੜੀ ਆਸਥਾ? ਫਿਰ ਇਹ ਗੱਲ ਸਿੱਧ ਹੋ ਜਾਂਦੀ ਹੈ ਭਾਈ ਸਾਹਿਬ ਕਿ ਉਹ ਬੀਬੀ ਆਸਥਾ ਤੇ ਸ਼ਰਧਾ ਦੇ ਨਾਲ ਨਹੀਂ ਸੀ ਆਈ, ਉਹ ਕਲਾਊਟ ਲੈਣ ਦੇ ਲਈ ਆਈ ਸੀ, ਉਹ ਰੀਲਾਂ ਬਣਾਉਣ ਦੇ ਲਈ ਆਈ ਸੀ, ਉਹ ਇੰਸਟਾਗ੍ਰਾਮ ਤੇ ਫੇਮ ਤੇ ਕੰਟਰੋਵਰਸੀ ਲੈਣ ਲਈ ਆਈ ਸੀ, ਤੇ ਬਾਅਦ ਚੋਂ ਜੀ ਸਾਨੂੰ ਮਿਲ ਜਾਣ ਗਨਮੈਨ, ਉਹਦੇ ਲਈ ਉਹ ਆਈ ਸੀ, ਉਸ ਚੀਜ਼ 'ਚੋਂ ਸਫਲ ਹੋਈ ਹੈ।
ਉਸ ਦੀਆਂ ਫੋਟੋਆਂ ਵੀ ਕੰਗਨਾ ਦੇ ਨਾਲ ਵਾਇਰਲ ਹੁੰਦੀਆਂ ਨੇ, ਕੰਗਨਾ ਰਣੌਤ ਦੇ ਨਾਲ, ਜੋ ਕਿ ਹੁਣ ਸਾਂਸਦ ਨੇ। ਤਾਂ ਕਿਵੇਂ ਵੇਖਦੇ ਹੋ, ਕਿਉਂਕਿ ਕੰਗਨਾ ਉਹਨਾਂ ਵੱਲੋਂ ਵੀ ਇੱਕ ਬਿਆਨ ਪੰਜਾਬ ਵਾਸਤੇ ਆਇਆ ਸੀਗਾ ਕਿ ਪੰਜਾਬ 'ਚ ਆ ਜੋ ਆ ਉਗਰਵਾਦ ਆ, ਅੱਤਵਾਦ ਆ, ਮਾਹੌਲ ਖਰਾਬ ਹੋਏਗਾ। ਤਾਂ ਹਿਮਾਚਲ 'ਚ ਵੀ ਬੀਤੇ ਕੁਝ ਸਮਾਂ ਪਹਿਲਾਂ ਜਿਹੜਾ ਵੇਖਣ ਨੂੰ ਮਿਲਿਆ ਕਿ ਜੋ ਐਨ ਆਰ ਆਈ ਜੋੜੇ ਦੇ ਉੱਤੇ ਵੀ ਹਮਲਾ ਕੀਤਾ ਗਿਆ, ਉਸ ਤੋਂ ਬਾਅਦ ਗੱਡੀਆਂ ਦੇ ਸ਼ੀਸ਼ੇ ਹਿਮਾਚਲ ਦੇ ਵਿੱਚ ਤੋੜੇ ਗਏ, ਪੀਪੀ ਨੰਬਰ, ਪੰਜਾਬ ਨੰਬਰ ਦੇ ਖਾਸ ਕਰਕੇ।
ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਜਿਵੇਂ ਜੇ ਕੰਗਣਾ ਦੀ ਸਾਥਣ ਹੈ ਤੇ ਇੱਕ ਕੁਲਵਿੰਦਰ ਕੌਰ ਇੱਧਰ ਵੀ ਚਾਹੀਦੀ ਸੀ, ਕਿਉਂਕਿ ਕਈ ਵਾਰੀ ਦਿਮਾਗ ਖਰਾਬ ਹੋ ਜਾਂਦਾ ਹੈ, ਕਲਾਊਟ ਲੈਣ ਦੇ ਲਈ ਦਿਮਾਗ ਖਰਾਬ ਹੋ ਜਾਂਦਾ ਹੈ, ਤੇ ਇੱਕ ਕੁਲਵਿੰਦਰ ਕੌਰ ਇੱਧਰ ਵੀ ਚਾਹੀਦੀ ਸੀ ਮੌਕੇ ਦੇ ਉੱਤੇ, ਕਿਉਂਕਿ ਇੱਕ ਸਿੱਖ ਬੀਬੀ ਦੇ ਉੱਤੇ ਕਦੀ ਵਾਰ ਨਹੀਂ ਕਰਦਾ, ਪਰ ਜੇ ਕੋਈ ਭੈਣ ਹੈ ਜਿਹਦੀ ਕੁਲਵਿੰਦਰ ਕੌਰ ਹੁੰਦੀ, ਮੇਰੇ ਖਿਆਲ ਨਾਲ ਜਿਵੇਂ ਉਧਰ ਉਹਨੇ ਬਦਤਮੀਜ਼ੀ ਕੀਤੀ ਸੀ, ਇੱਧਰ ਮਰਿਆਦਾ ਦੀ ਉਲੰਘਣਾ ਹੋਈ ਹੈ। ਤੇ ਨਾ ਉਹਦੀ ਜ਼ਬਾਨ ਨੂੰ ਕੋਈ ਲਗਾਮ ਹੈ ਕੰਗਣਾ ਦੀ ਨੂੰ, ਤੇ ਨਾ ਇਹ ਜਿਹੜੀ ਹੈ ਬੇਸ਼ਰਮ ਜਨਾਨੀ ਦੀ ਜ਼ਬਾਨ ਨੂੰ ਕੋਈ ਲਗਾਮ ਹੈ। ਸੋ ਜਿੱਧਰ ਤੱਕ ਕੰਗਣਾ ਦੀ ਗੱਲ ਰਹੀ ਹੈ, ਉਹ ਕਹਿੰਦੀ ਹੈ ਕਿ ਚੰਡੀਗੜ੍ਹ ਜਾ ਕੇ ਤੇ ਥੱਪੜ ਵੱਜ ਗਿਆ ਤੇ ਉਗਰਵਾਦ ਉੱਗ ਆਇਆ। ਨੂੰਹ 'ਚ ਜਦੋਂ ਉਧਰ ਦੰਗੇ ਹੁੰਦੇ ਆ ਤੇ ਉਦੋਂ ਥਾਣਿਆਂ ਨੂੰ ਅੱਗ ਤੱਕ ਲੱਗ ਜਾਂਦੀ ਆ, ਇੱਧਰ ਸਿੱਖ ਆਪਣੀ ਗੱਲ ਕਰਨ ਜਾਏ ਤੇ ਐਨਐਸਏ, ਪਰ ਉਧਰ ਥਾਣਿਆਂ ਨੂੰ ਅੱਗ ਤੱਕ ਲੱਗ ਗਈ, ਉਗਰਵਾਦ ਨਹੀਂ ਆਇਆ। ਕੰਗਣਾ ਦੀ ਜ਼ਬਾਨ ਨੂੰ ਤਾਲਾ ਲੱਗ ਗਿਆ, ਮੂੰਹ ਨੂੰ ਜਿੱਪ ਬੰਨ੍ਹ ਲਈ ਇਸ ਔਰਤ ਨੇ। ਕੀ ਗੱਲ ਆ? ਉਦੋਂ ਉਹ ਨੁਕਸਾਨ ਨਹੀਂ ਸੀ ਹੋਇਆ ਪਬਲਿਕ ਪ੍ਰਾਪਰਟੀ ਦਾ ਜਾਂ ਗਵਰਨਮੈਂਟ ਦਾ, ਗਵਰਨਮੈਂਟ ਪ੍ਰਾਪਰਟੀ ਦਾ ਨੁਕਸਾਨ? ਮਣੀਪੁਰ ਮਣੀਪੁਰ ਦੇ ਵਿੱਚ ਕਈ ਇਸ ਦੇਸ਼ ਦੀਆਂ ਧੀਆਂ ਭੈਣਾਂ ਨੂੰ ਨੰਗ ਹਾਲਾਤ ਦੇ ਵਿੱਚ, ਨੰਗਨ ਹਾਲਾਤ ਦੇ ਵਿੱਚ ਪਰੇਡ ਕਰਾਇਆ ਗਿਆ ਸੜਕਾਂ ਦੇ ਉੱਤੇ ਬੰਦਿਆਂ ਦੇ ਸਾਹਮਣੇ, ਉਦੋਂ ਅੱਤਵਾਦ ਨਹੀਂ ਸੀ ਹੋਇਆ? ਜਦੋਂ ਪੰਜਾਬ ਦੇ ਵਿੱਚ ਤੁਸੀਂ ਆਣ ਕੇ ਪੰਜਾਬੀ ਦਾ ਇੱਕ ਕੁੜੀ ਦਾ, ਸਾਡੀ ਭੈਣ ਦਾ, ਤੇ ਇੱਕ ਕੌਰ ਨਾਮ ਦੇ ਉੱਤੇ ਉਹਨੂੰ ਕਿਹਾ you are a Kaur Khalistani, ਜਦੋਂ ਉਹਨੇ ਕਿਹਾ ਕਿ ਤੁਸੀਂ ਆਪਣਾ ਮੋਬਾਈਲ ਇਸ ਟਰੇ ਦੇ ਵਿੱਚ ਰੱਖ ਦਿਓ ਤੇ ਫਿਰ ਤੁਸੀਂ ਐਕਸਰੇ ਮਸ਼ੀਨ ਦੇ ਵਿੱਚੋਂ ਜਾਓ, ਤੇ ਇਹਦੇ ਤੇ ਭੂਤ ਸਵਾਰ ਸੀਗਾ ਕਿ ਮੈਂ ਹੁਣ ਸੰਸਦ ਬਣ ਗਈ ਹਾਂ, ਮੈਨੂੰ ਕੋਈ ਟੋਕ ਨਹੀਂ ਸਕਦਾ, how dare ਸ਼ੀ. ਤੇ ਉਹ ਵੀ ਇੱਕ ਸਿੱਖ ਮੈਨੂੰ ਕਹਿ ਰਹੀ ਹੈ, ਇੱਕ ਪੰਜਾਬੀ ਮੈਨੂੰ ਕਹਿ ਰਹੀ ਹੈ ਜਿਨ੍ਹਾਂ ਖਿਲਾਫ ਮੈਂ ਬੋਲਦੀ ਰਹੀ ਹਾਂ, ਤੇ ਇਹ ਬੋਲਦੀ ਰਹੀ ਹੈ ਕਿ ਸੌ ਸੌ ਰੁਪਏ ਤੇ ਇਹ ਪੰਜਾਬਣ ਬੀਬੀਆਂ ਜਿਹੜੀਆਂ ਨੇ ਉਹ ਉਹ ਤੇ ਬੈਠੀਆਂ ਨੇ ਧਰਨੇ ਦੇ ਉੱਤੇ, ਤੇ ਇਹਨੇ ਕਿਹਾ you are a Kaur Khalistani, ਉਹਨੇ ਚੁੱਕ ਕੇ ਤੇ ਸ਼ਗਨ ਭੇਟ ਕਰਤਾ ਇਹਦੇ ਮੂੰਹ ਦੇ ਉੱਤੇ, ਲਾਲੀ ਬਖਸ਼ ਦੇ ਤੇ। ਤੇ ਫਿਰ ਇੱਧਰ ਉਗਰਵਾਦ ਆ ਗਿਆ। ਮਣੀਪੁਰ ਵੇਲੇ ਤੁਸੀਂ ਬੋਲੇ ਨਹੀਂ, ਕੀ ਗੱਲ ਹੈ? ਅੱਜ ਤੱਕ ਮੈਂ ਕਹਿੰਦਾ ਇਹਨੂੰ ਕਿ ਗੋਧਰਾ ਕਾਂਡ ਤੇ ਬੋਲ ਕੇ ਦਿਖਾਵੇ, ਜਿਹੜਾ ਦੋ ਹਜ਼ਾਰ ਦੋ ਦਾ ਗੁਜਰਾਤ ਦਾ ਕਾਂਡ ਹੋਏ ਨੇ, ਜਿਹਦੇ ਵਿੱਚ ਇੱਕ ਸਪੈਸੀਫਿਕ ਧਰਮ ਦੇ ਉੱਤੇ ਅਤਿਆਚਾਰ ਹੋਇਆ, ਉਹਦੇ ਤੇ ਇਸ ਬੀਬੀ ਦੀ ਜਿਹੜੀ ਹੈ ਉਹ ਜ਼ਬਾਨ ਨਹੀਂ ਖੁੱਲੀ। ਮਣੀਪੁਰ ਤੇ ਜ਼ਬਾਨ ਨਹੀਂ ਖੁੱਲੀ, ਅਦਰ ਨੂੰਹ ਦੇ ਵਿੱਚ ਜੋ ਹੋਇਆ ਜ਼ਬਾਨ ਨਹੀਂ ਖੁੱਲੀ, ਮੱਧ ਪ੍ਰਦੇਸ਼ ਦੇ ਵਿੱਚ ਹੋਇਆ ਜ਼ਬਾਨ ਨਹੀਂ ਖੁੱਲੀ। ਜਦੋਂ ਪੰਜਾਬ ਤੇ ਗੱਲ ਆ ਜਾਂਦੀ ਹੈ ਉਦੋਂ ਅੱਤਵਾਦ ਆ ਜਾਂਦਾ। ਮੈਂ ਦੱਸਦਾ, ਕਨ੍ਹਈਆ ਕੁਮਾਰ ਨੂੰ ਚਪੇੜ ਵੱਜੀ ਹੈ, ਉਸ ਇੰਸੀਡੈਂਟ ਤੋਂ ਦੋ ਤਿੰਨ ਹਫ਼ਤੇ ਪਹਿਲਾਂ ਕੈਂਪੇਨਿੰਗ ਦੇ ਵਿੱਚ ਦਿੱਲੀ ਵਿਖੇ ਚਪੇੜ ਵੱਜੀ ਕਨ੍ਹਈਆ ਕੁਮਾਰ ਨੂੰ। ਹੁਣ ਜੀ ਦਿੱਲੀ ਦੇ ਵਿੱਚ ਅੱਤਵਾਦ ਹੈ ਕਿ ਨਹੀਂ ਅੱਤਵਾਦ ਹੈ? ਜਾਂ ਫਿਰ ਜਦੋਂ ਗੱਲ ਪੰਜਾਬ ਤੇ ਆਉਂਦੀ ਹੈ ਉਦੋਂ ਪੈਰਾਮੀਟਰ ਸਾਡੇ ਅੱਤਵਾਦ ਦੇ ਬਦਲ ਜਾਂਦੇ ਆ, ਉਗਰਵਾਦੀ ਜਿਹੜੀ ਸੋਚ ਦੇ ਉਦੋਂ ਪੈਰਾਮੀਟਰ ਬਦਲ ਜਾਂਦੇ ਆ, ਜਾਂ ਸੰਵਿਧਾਨ ਜਿਹੜਾ ਹੈ ਉਹ ਵੱਖਰਾ ਹੋ ਜਾਂਦਾ ਸਾਡੇ ਲਈ, ਤੇ ਦਿੱਲੀ ਸੰਵਿਧਾਨ ਵੱਖਰਾ, ਮਣੀਪੁਰ ਸੰਵਿਧਾਨ ਵੱਖਰਾ, ਮੱਧ ਪ੍ਰਦੇਸ਼ ਸੰਵਿਧਾਨ ਵੱਖਰਾ, ਗੁਜਰਾਤ 'ਚ ਵੱਖਰਾ ਹੈ, ਤੇ ਨੂੰਹ ਦੇ ਵਿੱਚ ਜਿਹੜੀ ਉਹ ਹਰਕਤ ਹੋਈ ਹੈ ਉਹਦੇ ਲਈ ਸਾਡਾ ਸੰਵਿਧਾਨ ਇੱਕਦਮ ਵੱਖਰਾ ਹੋ ਜਾਂਦਾ। ਕਿਉਂ? ਕਿਉਂਕਿ ਉਹਦੇ ਵਿੱਚ ਪੰਜਾਬ ਦਾ ਕਿਤੇ ਨਾਂ ਨਹੀਂ ਜਾਂ ਕਿਸੇ ਸਿੱਖ ਦਾ ਨਾਂ ਨਹੀਂ। ਬੇਸ਼ਰਮ ਹੋ ਚੁੱਕੇ ਨੇ ਇਹ ਲੋਕ। ਕਿਹੜੇ ਸੰਵਿਧਾਨ ਦੀ ਸਹੁੰ ਖਾਂਦੇ ਪਏ ਹੋ? ਜਿਹੜੇ ਸੰਵਿਧਾਨ ਦੇ ਵਿੱਚ ਸਾਡੇ ਸਾਰਿਆਂ ਦੀ ਬਰਾਬਰਤਾ ਦੀ ਗੱਲ ਕੀਤੀ ਜਾਂਦੀ ਹੈ, ਮੇਰੇ ਖਿਆਲ ਨਾਲ ਉਸ ਸੰਵਿਧਾਨ ਦੀ ਤਾਂ ਸਹੁੰ ਨਹੀਂ ਖਾ ਰਹੇ। ਇੱਕ ਇਹਨਾਂ ਕੋਲ ਦੂਸਰਾ ਇਹਨਾਂ ਨੇ ਸੰਵਿਧਾਨ ਕੋਈ ਕਾਲਾ ਸੰਵਿਧਾਨ ਲੈ ਕੇ ਰੱਖਿਆ, ਉਹਦੀਆਂ ਸਹੁੰਆਂ ਖਾਈ ਜਾਂਦੇ ਨੇ। ਸਾਨੂੰ ਕਹਿੰਦੇ ਸੋ ਇਸ ਸੰਵਿਧਾਨ ਦੇ ਹਿਸਾਬ ਨਾਲ ਚੱਲਦੇ ਨਹੀਂ। ਜੇ ਅਸੀਂ ਲੜਾਈ ਵੀ ਜਿੱਤ ਲਈ ਹੁਣ ਸੰਵਿਧਾਨ ਦੇ ਹਿਸਾਬ ਦੇ ਨਾਲ, ਹੁਣ ਸਾਡਾ ਸਿੰਘ ਛੱਡਦੇ ਨਹੀਂ ਹੈ। ਸੋ ਜਿਹੜੇ ਦੂਹਰੇ ਮਾਪਦੰਡ ਨੇ ਜਾਂ ਦੋ ਜਿਹੜੇ ਸੰਵਿਧਾਨ ਇਹਨਾਂ ਨੇ ਬਣਾਏ ਹੋਏ ਨੇ ਕਿ ਪੰਜਾਬੀਆਂ ਵਾਸਤੇ ਅੱਖ ਵੱਖਰੀ ਹੋ ਜਾਂਦੀ ਹੈ ਤੇ ਇਹਨਾਂ ਵਾਸਤੇ ਜਿਹੜੀ ਹੈ ਜਿਹੜੇ ਉਲੰਘਣਾ ਕਰਦੇ ਨੇ ਇਹਨਾਂ ਚੀਜ਼ਾਂ ਦੀ, ਹਰਿਆਣੇ ਦੀ ਹੋ ਗਈ, ਫਲਾਨਾ ਧਮਕੜਾ ਉਧਰ ਮਣੀਪੁਰ ਦੀ ਹੋ ਗਈ, ਉਸ ਵੇਲੇ ਸਾਡੇ ਮੂੰਹ ਦੇ ਉੱਤੇ ਜਿੱਪਾਂ ਵੱਜ ਜਾਂਦੀਆਂ। ਮੇਰੇ ਖਿਆਲ ਦੇ ਨਾਲ ਇਹਦੇ ਨਾਲੋਂ ਜ਼ਿਆਦਾ ਕੋਈ ਸ਼ਰਮਸਾਰ ਗੱਲ ਨਹੀਂ ਹੋ ਸਕਦੀ ਕਿ ਇੱਕ ਪਾਸੇ ਨੂੰ ਅਸੀਂ ਆਪਣੀ ਅੱਖਾਂ ਦੇ ਉੱਤੇ ਹੱਥ ਰੱਖ ਲੈਂਦੇ ਹਾਂ ਤੇ ਦੂਸਰੇ ਪਾਸੇ ਅਸੀਂ ਸ਼ਰੇਆਮ ਬਿਨਾਂ ਮਤਲਬ ਤੋਂ ਬੇਵਜ੍ਹਾ ਤੋਂ ਫਾਲਤੂ ਇਲਜ਼ਾਮ ਜਿਹੜੇ ਆ ਉਹ ਲਾਉਂਦੇ ਹਾਂ।
ਭਾਈ ਸਾਹਿਬ ਜੀ, ਲਾਸਟ ਕੀ ਕੀ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਹੁਣ ਉਸ ਬੀਬੀ ਵੱਲੋਂ ਵਾਰਨ ਕੀਤਾ ਗਿਆ ਆਪਣੇ ਵੱਲੋਂ ਕਿ ਜਿਹੜਾ ਸ਼੍ਰੋਮਣੀ ਕਮੇਟੀ ਜਿਹੜਾ ਆਪਣਾ ਕੇਸ ਵਾਪਸ ਲਵੇ, ਤਾਂ ਕੀ ਲੱਗਦਾ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਝ ਵੱਡਾ, ਕਿਉਂਕਿ ਜਿਸ ਤਰੀਕੇ ਦੇ ਨਾਲ ਉਹਦੇ ਵੱਲੋਂ ਤਾਂ ਸ਼ਰੇਆਮ ਹੀ ਇਹ ਚੀਜ਼ ਕਹਿ ਦਿੱਤੀ ਗਈ ਆ, ਵੀਡੀਓ ਬਣਾ ਕੇ ਕਹਿ ਦਿੱਤੀ ਗਈ ਆ ਕੇਸ ਵਾਪਸ ਲੈ ਲਓ ਨਹੀਂ ਤਾਂ ਇਹ ਨਤੀਜੇ ਭੁਗਤਣੇ ਪੈਣਗੇ, ਤਾਂ ਕਿਵੇਂ ਵੇਖਦੇ ਹੋ ਹੁਣ ਇਹ ਚੀਜ਼?
ਜਦੋਂ ਜੇਲ੍ਹ 'ਚ ਇੱਕ ਬੰਦਾ ਬੰਦ ਹੋਵੇ ਤੇ ਉਹ ਜੇਲਰ ਨੂੰ ਕਹੇ ਕਿ ਤੂੰ ਆਪਣੀ ਗਲਤੀ ਮੰਨ ਲੈ, ਮੈਨੂੰ ਗਲਤ ਡੱਕਿਆ ਵਾ, ਜਾਂ ਜੱਜ ਨੂੰ ਇੱਕ ਜਿਹੜਾ ਦੋਸ਼ੀ ਆ ਉਹ ਬੰਦਾ ਕਵੇ ਕਿ ਤੂੰ ਗਲਤ ਕੀਤਾ ਏ, ਜੱਜ ਨੂੰ ਕਹੀ ਜਾਵੇ, ਤੇ ਉਹਦੇ ਨਾਲੋਂ ਵੱਡਾ ਬੇਵਕੂਫ ਕੋਈ ਹੋ ਸਕਦਾ? ਹਾਂ, ਇਹ ਉਹਨੂੰ ਪੋਲੀਟੀਕਲ ਸ਼ੈ ਹੁਣ ਹੈਗੀ ਆ ਬੀਜੇਪੀ ਦੀ, ਕਿਉਂਕਿ ਉਹਨੂੰ ਸਿਕਿਉਰਿਟੀ ਵੀ ਮਿਲ ਗਈ ਫਲਾਨ ਧੀਮ। ਇਹ ਵੀ ਮੈਂ ਇੱਕ ਬੇਨਤੀ ਕਰਦਾ, ਜਿਹੜਾ ਸਿੱਖਾਂ ਖਿਲਾਫ ਬੋਲਦਾ ਨਾ, ਉਹਨੂੰ ਸਿਕਿਉਰਿਟੀ ਇੰਜ ਕਰਕੇ ਮਿਲਦੀ ਹੈ। ਪਰ ਜੇ ਕੋਈ ਸਿੱਖ ਸਹੀ ਗੱਲ ਕਰੇਗਾ, ਉਹਦੇ ਤੇ ਤਸ਼ੱਦਦ ਹੋ ਜੇ, ਡਾਂਗਾਂ ਵਰ ਜਾਣ ਉਹਦੇ ਤੇ, ਅੰਨਾ ਜਿਹੜਾ ਇਹ ਤਸ਼ੱਦਦ, ਭਾਵੇਂ ਉਹਨੂੰ ਜੇਲ੍ਹ 'ਚ ਸੁੱਟ ਦਿੱਤਾ ਜਾਵੇ, ਡਾਂਗਾਂ ਨਾਲ ਵਾਰ ਕੀਤਾ ਜਾਵੇ, ਉਹਦੇ ਲਈ ਸਿਕਿਉਰਿਟੀ ਕੋਈ ਨਹੀਂ। ਤੇ ਸਿਕਿਉਰਿਟੀ ਐਵੇਂ ਦੀ ਕਰਨੀ ਵੀ ਕੀ ਹੈ ਜਿਹੜੀ ਸਿਕਿਉਰਿਟੀ ਸਿੱਖਾਂ ਨੂੰ ਮਾਰਦੀ ਹੋਵੇ ਜਾਂ ਫਿਰ ਉਹ ਜਿਹੜੀ ਹੈ ਕੌਮ ਨੂੰ ਮਾਰਦੀ ਹੈ, ਪੰਜਾਬ ਪੰਜਾਬੀ ਨੂੰ ਮਾਰਦੀ ਹੈ, ਭਾਵੇਂ ਆਪਾਂ ਬਰੋਡਰ ਪਰਸਪੈਕਟਿਵ, ਰੀਜਨਲ ਪਰਸਪੈਕਟਿਵ ਆਪਾਂ ਲੈ ਕੇ ਵੇਖ ਲਈਏ। ਸੋ ਇਹ ਇੱਕ ਸਰਕਾਰੀ ਸ਼ਹਿ ਦੇ ਅਧੀਨ ਕੰਮ ਹੋਇਆ ਤਾਂ ਕਿ ਐਕਸ਼ਨ ਤੇ ਕੋਈ ਨਿਗਾਹ ਨਾ ਜਾਵੇ, ਰਿਐਕਸ਼ਨ। ਹੁਣ ਸਿੱਖਾਂ ਨੇ ਜੀ ਇਹ ਫਲਾਨੀ ਕੰਮ ਕੀਤਾ, ਪਰ ਉਹ ਫਲਾਨਾ ਕੰਮ ਕੀਤਾ ਕਿਉਂ ਹੈ, ਅਸੀਂ ਉਸ ਨੂੰ ਵਾਰਨ ਕਿਉਂ ਕੀਤਾ ਹੈ, ਉਹਦੇ ਪਿੱਛੇ ਉਹਦਾ ਆਪਣਾ ਐਕਸ਼ਨ, ਉਹਨੂੰ ਕੋਈ ਵੇਖ ਕੇ ਰਾਜੀ ਨਹੀਂ। ਉਹ ਜੀ ਉਧਰ ਤਾਂ ਜੀ ਅਸੀਂ ਆਹ ਕੰਮ ਕੀਤਾ ਏ ਐਂਡ it is justified, ਮੈਂ ਕੁਝ ਗਲਤ ਨਹੀਂ ਕੀਤਾ। ਕਿਉਂ ਜੀ? ਤੁਹਾਨੂੰ ਮਰਿਆਦਾ ਦਾ ਪਤਾ ਹੈ? ਕੱਲ੍ਹ ਨੂੰ ਫਿਰ ਇੱਧਰ ਸਕਰਟਸ ਪਾ ਕੇ ਵੀ ਇੱਕ ਬੀਬੀ ਆਈ ਸੀਗੀ ਤਾਂ ਉਹਨੂੰ ਰੋਕਿਆ ਗਿਆ, ਉਹ ਕਹਿੰਦੀ ਮੈਂ ਕੁਝ ਗਲਤ ਨਹੀਂ ਕੀਤਾ।
ਆਉਣ ਵਾਲੇ ਸਮੇਂ ਦੇ ਵਿੱਚ ਕੋਈ ਭੰਗੜਾ ਵਾਲਾ ਗਰੁੱਪ ਅੰਦਰ ਵੜ ਆਊਗਾ, ਗਿੱਧੇ ਵਾਲੇ ਵੜ ਆਉਣਗੇ, ਜਾਂ ਕੋਈ ਸਾਊਥ ਇੰਡੀਅਨ ਡਾਂਸ ਕਰਨ ਵਾਲੇ ਵੜ ਆਉਣਗੇ, ਕੋਈ ਆ ਜਾਏਗਾ ਤੇ ਉਹ ਕਹਿਣਗੇ ਅਸੀਂ ਕੁਝ ਗਲਤ ਨਹੀਂ ਕੀਤਾ, ਅਸੀਂ ਤਾਂ ਜੀ ਨਾਚ ਗਾਣੇ ਦੇ ਰਾਹੀਂ ਜਿਹੜੀ ਸਾਧਨਾ ਕਰਦੇ ਪਏ ਹਾਂ। ਸੋ ਇਹ ਐਸੀਆਂ ਗੱਲਾਂ ਕਰਨੀਆਂ ਇੱਕ ਬੇਵਕੂਫਾਨਾ ਇੱਕ ਸਟੇਟਮੈਂਟ ਹੈ। ਸਰਕਾਰੀ ਸ਼ੈ ਉਸ ਬੀਬੀ ਦੇ ਮਗਰ ਹੈ। ਮੈਂ ਫੇਰ ਕਹਿਦਾ, ਤੁਹਾਡੀਆਂ ਇਸ ਜਿਹੜੀਆਂ ਸਰਕਾਰਾਂ ਨੇ, ਜਿਸ ਆਸਨ ਹਮ ਬੈਠੇ ਕੇਤੇ ਬੈਸ ਗਿਆ, ਬੜੀਆਂ ਸਰਕਾਰਾਂ ਆਈਆਂ, ਔਰੰਗੇ ਤੋਂ ਲੈ ਕੇ ਹੁਣ ਤੱਕ ਬੜੀਆਂ ਸਰਕਾਰਾਂ ਆਈਆਂ। ਸੋ ਸਾਨੂੰ ਧਮਕੀਆਂ ਦੇਣ ਦੀ ਲੋੜ ਨਹੀਂ ਹੈ ਕਿ ਮੈਂ ਸਟੇਟਮੈਂਟ ਨਹੀਂ, ਕੀ ਕਹਿੰਦੇ ਆ, ਤੁਸੀਂ ਆਪਣੀ ਵਾਪਸ ਲੈ ਲਓ, ਨਹੀਂ ਤਾਂ ਮੈਂ ਇੰਜ ਕਰ ਦੂੰਗੀ। ਤੁਹਾਡਾ ਕੋਈ ਜ਼ੋਰ ਨਹੀਂ ਅਕਾਲ ਦੇ ਉੱਤੇ, ਠੀਕ ਹੈ ਜੀ। ਮੈਂ ਉਹੀ ਗੱਲ ਕਹਿਣਾ ਚਾਹੁੰਦਾ ਹੈ ਕਿ ਸੱਚ ਦੇ ਉੱਤੇ ਤੁਸੀਂ ਪਰਦਾ ਨਹੀਂ ਪਾਉਂਗੇ। ਤੁਸੀਂ ਸੂਰਜ ਨੂੰ ਢੱਕ ਥੋੜ੍ਹੀ ਲਓਗੇ ਕੱਪ ਕੱਪੜਾ ਉਹਦੇ ਉੱਤੇ ਪਾ ਕੇ। ਡਰਤਾ ਨਹੀਂ ਅਕਾਲ ਸ਼ਹਿਨਸ਼ਾਹ ਕੀ ਸ਼ਾਨ ਸੇ, ਭਾਵੇਂ ਉਹ ਦਿੱਲੀ ਦਾ ਹੋਵੇ ਤੇ ਭਾਵੇਂ ਅਮਰੀਕਾ ਦਾ ਹੋਵੇ। ਸੋ ਇਸ ਕਰਕੇ ਇਹ ਗੱਲ ਦੱਸ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੀ ਸ਼ੈ ਦੇ ਉੱਤੇ ਤੇ ਜਿਸ ਦੀ ਸ਼ੈ ਦੇ ਉੱਤੇ ਤੁਸੀਂ ਅੱਜ ਟਪੂਸੀਆਂ ਮੈਡਮ ਜੀ ਮਾਰਦੇ ਪਏ ਹੋ, ਉਹਨਾਂ ਦਾ ਖੌਫ ਨਹੀਂ ਹੈ ਸਾਨੂੰ, ਸਾਨੂੰ ਖੌਫ ਕੇਵਲ ਅਕਾਲ ਦਾ ਹੈ। ਸੋ ਇਸ ਕਰਕੇ ਸਾਨੂੰ ਧਮਕੀਆਂ ਦੇਣ ਦੀ ਲੋੜ ਨਹੀਂ, ਕੋਈ ਕੇਸ ਵਾਪਸ ਨਹੀਂ ਹੋਣਗੇ ਤੇ ਇਹਦੇ ਜਿਹੜੇ ਖਮਿਆਜੇ ਤੁਹਾਨੂੰ ਹੋਰ ਤਿੱਖੇ ਰੂਪ ਦੇ ਵਿੱਚ ਤੁਹਾਨੂੰ ਭੁਗਤਣੇ ਪੈਣੇ ਆ, ਤੇ ਸਿੱਖ ਪੰਥ ਤੁਹਾਨੂੰ ਇਸ ਚੀਜ਼ ਦੇ ਲਈ, ਕੁਤਾਹੀ ਦੇ ਲਈ ਕਦੀ ਵੀ ਮਾਫ ਨਹੀਂ ਕਰੇਗਾ।
ਸਾਡੇ ਰਾਹੀਂ ਉਸ ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਉਸ ਭੈਣ ਨੂੰ ਕੀ ਕਹਿਣਾ?
ਇਹੀ ਮੈਸੇਜ ਦੇਣਾ ਚਾਹੁੰਦੇ ਆ ਕਿ ਅਜੇ ਵੀ ਜੇ ਤੁਸੀਂ ਮਾਫੀ ਮੰਗੋ ਤੇ ਫਿਰ ਜਿਹੜਾ ਇਹ ਉਹ ਇਸ ਦੇ ਉੱਤੇ ਵਿਚਾਰ ਕੀਤਾ ਜਾ ਸਕਦਾ, ਜਥੇਦਾਰ ਸਾਹਿਬ ਇਹਦੇ ਤੇ ਵਿਚਾਰ ਕਰਨਗੇ, ਕਿਉਂਕਿ ਇਹ ਇੱਕ ਇਕੱਲਾ ਸਿੱਖ ਆ ਕੇ ਤਾਂ ਨਾ ਤਾਂ ਮਾਫੀ ਦੇ ਸਕਦਾ ਹੁੰਦਾ ਤੇ ਨਾ ਹੀ ਇਸ ਗੱਲ ਦੇ ਉੱਤੇ ਆਪਣਾ ਕੋਈ ਫਤਵਾ ਜਾਰੀ ਕਰ ਸਕਦਾ ਹੁੰਦਾ on the behalf of Akal Takht Sahib. ਸੋ ਉਹ ਕਰਨਗੇ। ਪਰ ਮੈਨੂੰ ਜਿੱਧਰ ਤੱਕ ਲੱਗਦਾ ਪਿਆ ਇਹ ਕਿ ਇਹਨਾਂ ਨੂੰ ਜੇ ਜਿਨ੍ਹਾਂ ਨੇ ਪਿੱਠ ਥਾਪੜੀ ਆ ਇਸ ਭੈਣ ਦੀ, ਉਹ ਉਹਦੇ ਤੇ ਤਾਰਾਂ ਜਿਹੜੀਆਂ ਉਹ ਦਿੱਲੀ ਜਾ ਕੇ ਲੱਗਦੀਆਂ ਨੇ। ਸੋ ਇਹਨਾਂ ਨੇ ਮਾਫੀ ਮੂਫੀ ਤਾਂ ਕੀ ਮੰਗਣੀ ਹੈ ਕਿ ਜਿਹੜਾ ਚੋਰੀ ਵੀ ਕਰਦਾ ਫੜਿਆ ਗਿਆ ਤੇ ਉਹ ਪ੍ਰਸ਼ਾਸਨ ਨੂੰ ਕਵੇ ਕਿ ਗਲਤੀ ਤੁਹਾਡੀ ਕਿ ਤੁਸੀਂ ਮੈਨੂੰ ਫੜ ਲਿਆ ਏ। ਸੋ ਇਸ ਕਰਕੇ ਵੈਸੇ ਤਾਂ ਕਹਿੰਦੇ ਆ ਕਿ ਮੂਰਖਾਂ ਨਾਲ ਨਾ ਲੂਝੀਏ, ਜੇ ਇਹ ਕਰ ਜਾਂਦੀ, ਮਾਫੀ ਮੰਗ ਜਾਂਦੀ, ਗੱਲ ਦੱਬੀ ਜਾਂਦੀ, ਗੱਲ ਖਤਮ ਹੋ ਜਾਂਦੀ। ਪਰ ਫਿਰ ਮਹਾਰਾਜ ਕਹਿੰਦੇ ਆ ਮੂਰਖ ਗੰਢ ਪਵੈ ਮੂੰਹ ਮਾਰ। ਸੋ SGPC ਨੂੰ ਥ੍ਰੈਟਨ ਕਰਨ ਦੀ ਤੁਹਾਡੀ ਹੈਸੀਅਤ ਨਹੀਂ, ਨਾ ਤੁਹਾਡੀ ਔਕਾਤ ਹੈ, ਨਾ ਅਕਾਲ ਤਖਤ ਸਾਹਿਬ ਨੂੰ ਤੁਸੀਂ ਥ੍ਰੈਟਨ ਕਰ ਸਕਦੇ ਹੋ, ਨਾ SGPC ਨੂੰ ਤੁਸੀਂ ਥ੍ਰੈਟਨ ਕਰ ਸਕਦੇ ਹੋ। ਹਾਂ, ਤੁਸੀਂ ਗਲਤੀ ਕੀਤੀ ਸੀ, ਨਹੀਂ ਮੰਨਣਾ ਚਾਹੁੰਦੇ, ਹੁਣ ਬੇਸ਼ਰਮ ਹੋ ਗਏ ਹੋ, ਉਹ ਤੁਹਾਡੇ ਹੱਥ ਦੇ ਵਿੱਚ ਹੈ। You are representing your own culture, ਤੇ ਤੁਹਾਡੀ ਅਪਬ੍ਰਿੰਗਿੰਗ ਕੀ ਹੈ ਤੇ ਤੁਸੀਂ ਤੁਹਾਡਾ ਕਲਚਰ ਕੀ ਹੈ, ਇਹਦੇ ਵਿੱਚੋਂ ਤੁਸੀਂ ਜਿਹੜਾ ਰਿਫਲੈਕਟ ਕਰਦੇ ਪਏ। ਸਾਰੀ ਦੁਨੀਆ ਵੇਖਦੀ ਪਈ ਹੈ ਕਿ ਅੱਜ ਇੱਕ ਬੇਸ਼ਰਮ ਬੀਬੀ ਜਿਹਨੇ ਮਰਿਆਦਾ ਦੀ ਉਲੰਘਣਾ ਕੀਤੀ ਹੈ, ਉਹ ਅੱਗੇ ਹੁਣ ਸੀਨਾ ਜ਼ੋਰੀ ਕਰਦੀ ਪਈ ਹੈ। ਸੋ ਤੁਹਾਡੀ ਜਿਹੜੀ ਕਰਤੂਤ ਹੈ ਮੈਡਮ ਜੀ, ਉਹ ਨੰਗੀ ਹੁੰਦੀ ਪਈ ਹੈ ਤੇ ਤੁਹਾਡੇ ਪਿੱਛੇ ਸ਼ਕਤੀ ਕਿਹਦੀ ਕੰਮ ਕਰਦੀ ਪਈ ਹੈ। ਸਾਨੂੰ ਪਤਾ ਹੈ ਕਿ ਇੰਡੀਆ ਦੇ ਵਿੱਚ ਵੱਧ ਗਿਣਤੀਆਂ ਦੇ ਨਾਲ ਤੇ ਘੱਟ ਗਿਣਤੀਆਂ ਦੇ ਨਾਲ ਕਿੰਨਾ ਫਰਕ ਹੈ ਸਲੂਕ ਹੋਣ ਦਾ, ਜਾਂ ਪੰਜਾਬੀਆਂ ਜਾਂ ਗੈਰ ਪੰਜਾਬੀਆਂ ਦੇ ਨਾਲ ਕਿੰਨਾ ਵੱਡਾ ਇੱਕ ਅੰਤਰ ਹੈ, ਤੇ ਅੱਜ ਸਾਰੀ ਦੁਨੀਆ ਇਸ ਗੱਲ ਨੂੰ ਵੇਖਦੀ ਪਈ ਹੈ। ਯੂ ਐਨ ਦਾ ਸੈਕਟਰੀ ਇਸ ਚੀਜ਼ ਨੂੰ ਐਕਨੋਲਜ ਕਰਕੇ ਗਏ, ਪ੍ਰੈਜ਼ੀਡੈਂਟ ਜੋ ਬਾਈਡਨ ਨੇ ਇਸ ਚੀਜ਼ ਨੂੰ ਤੇ ਸੱਤਰ ਸਾਂਸਦਾਂ ਨੇ ਇਸ ਚੀਜ਼ ਨੂੰ, ਸਾਰੀ ਦੁਨੀਆ ਵੇਖਦੀ ਪਈ ਹੈ, ਕੋਈ ਇਹ ਨਿਆਣਾ ਕੋਈ ਵੀ ਨਹੀਂ ਹੈ ਇੱਧਰ। ਸੋ ਇਸ ਕਰਕੇ ਜੋ ਤੁਸੀਂ ਇਹ ਇਹ ਤੁਹਾਡਾ ਇੱਕ ਛੋਟੇ ਲੈਵਲ ਦਾ ਸਟੰਟ ਸੀਗਾ, ਵੱਡੇ ਲੈਵਲ ਦੇ ਵੀ ਸਟੰਟ ਜਿਹੜੇ ਵੇਖੇ ਗਏ ਨੇ, ਕਿਉਂਕਿ ਸਿੱਖਾਂ ਦੀਆਂ ਜਿਹੜੀਆਂ ਹੈ ਉਹ ਉਹਨਾਂ ਦੇ ਕਤਲ ਵੀ ਹੋਏ ਨੇ। ਸੋ ਇਸ ਕਰਕੇ ਇਹ ਸਟੰਟ ਵੀ ਜਿਹੜਾ ਹੈ ਉਹ ਦੁਨੀਆ ਵੇਖਦੀ ਪਈ, ਤੁਹਾਡਾ ਇੱਕ ਸਟੰਟ ਸੀ, ਤੁਹਾਨੂੰ ਜਿਹੜੀ ਹੈ ਉਹ ਸਿਕਿਉਰਿਟੀ ਮਿਲ ਗਈ ਹੈ, ਤੁਹਾਨੂੰ ਮੁਬਾਰਕ, ਪਰ ਸਿੱਖਾਂ ਤੋਂ ਤੁਹਾਨੂੰ ਖਤਰਾ ਨਹੀਂ ਸੀ।
ਤੁਹਾਡੀ ਆਪਦੀ ਸਟੇਟਮੈਂਟ ਤੋਂ ਤੁਹਾਨੂੰ ਖਤਰਾ ਹੈ, ਸੋ ਤੁਹਾਨੂੰ ਦਿਮਾਗ ਵਰਤਣਾ ਚਾਹੀਦਾ ਹੈ ਤੇ ਆਪਣੀ ਸਟੇਟਮੈਂਟ ਨੂੰ ਫਿਰ ਤੋਂ ਵਿਚਾਰਨਾ ਚਾਹੀਦਾ।
ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਇਹ ਸਨ ਭਾਈ ਕੰਵਰ ਚੜ੍ਹਤ ਸਿੰਘ ਜੀ, ਤਾਂ ਉਹਨਾਂ ਵੱਲੋਂ ਜਿਹੜਾ ਖੁੱਲ੍ਹ ਕੇ ਜਿਹੜੀ ਆ ਗੱਲਬਾਤ ਜਿਹੜੀ ਆ ਉਸ ਕੁੜੀ ਨੂੰ ਲੈ ਕੇ ਹੋਈ ਆ। ਤਾਂ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਸਿਆਣਪ ਇਹੀ ਹੋਊਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇੱਥੇ ਆ ਕੇ ਮਾਫੀ ਮੰਗ ਲਿੱਤੀ ਜਾਵੇ। ਪਰ ਵੇਖਣ ਵਾਲੀ ਗੱਲ ਹੈ ਕਿ ਹੁਣ ਉਸ ਜੋ Yoga Girl ਵੱਲੋਂ ਹੁਣ ਕੀ ਜਿਹੜੀ ਆ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ, ਕਿਉਂਕਿ ਜਿਸ ਤਰੀਕੇ ਦੇ ਨਾਲ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ SGPC ਕੇਸ ਵਾਪਸ ਲਵੇ, ਤਾਂ ਹੁਣ ਸ਼੍ਰੋਮਣੀ ਕਮੇਟੀ ਵੱਲੋਂ ਵੀ ਹੁਣ ਖੁੱਲ੍ਹ ਕੇ ਜਿਹੜੀ ਆ ਬਗਾਵਤ ਜਿਹੜੀ ਉਸ ਕੁੜੀ ਨੂੰ ਲੈ ਕੇ ਜਿਹੜੀ ਇੱਥੇ ਕੀਤੀ ਜਾ ਰਹੀ ਹੈ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।